ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ ਇੱਥੇ ਆਏ ਆ, ਜੋ ਬੀਜੇਪੀ ਦੇ ਲੀਡਰ, ਜੋ ਇੱਥੇ ਦੇ ਕੈਂਡੀਡੇਟ ਨੇ ਮਹਾਰਾਣੀ ਪਰਨੀਤ ਕੌਰ ਤੇ ਉਹਨਾਂ ਦੇ ਨਾਲ ਸੈਂਟਰ ਦੇ ਮਿਨਿਸਟਰ ਗਜੇਂਦਰ ਸ਼ੇਖਾਵਤ ਜੀ ਆ ਰਹੇ ਨੇ। ਅਸੀਂ ਦੋਨੇ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਸੱਦਾ ਦਿਆ ਹੋਇਆ ਵੀ ਜਿੱਥੇ ਆਣ ਇਹਨਾਂ ਨੂੰ ਸਵਾਲ ਜਵਾਬ ਕਰੋ, ਇਹਨਾਂ ਨੂੰ ਪੁੱਛੋ ਵੀ ਦਿੱਲੀ ਜਾਣਾ ਕੀ ਸਾਡਾ ਗੁਨਾਹ ਸੀਗਾ, ਕੀ ਅਸੀਂ ਇਹ ਦੇਸ਼ ਦੇ ਵਾਸੀ ਨਹੀਂ ਹੈਗੇ? ਸਾਡੇ ਸ਼ੁਭਕਰਨ ਦਾ ਕੀ ਕਸੂਰ ਸੀਗਾ, ਉਹਨੂੰ ਗੋਲੀਆਂ ਮਾਰੀਆਂ? ਸਾਡੇ ਸੁਰਿੰਦਰਪਾਲ ਆਕੜੀ ਦਾ ਕੀ ਕਸੂਰ ਸੀਗਾ, ਉਹਨੂੰ ਸੇਰੇ ਪਿੰਡ ਤੁਸੀਂ ਕਤਲ ਕਰਕੇ ਗਏ ਹੋ? ਤੇ ਜੋ ਹੰਸਰਾਜ ਹੰਸ ਨੇ ਇਹ ਜੋ ਇਹਨਾਂ ਨੇ ਵਾਕਿਆ ਕਰਿਆ, ਸਾਡੇ ਬੰਦੇ ਤੇ ਗੋਲੀਆਂ ਮਾਰੀਆਂ, ਸਾਰਾ ਕੁਝ ਹੈ, ਉਹਦੇ 'ਚ ਇੱਕ ਗੱਲ ਸਾਨੂੰ ਸਿੱਧ ਹੋ ਗਈ, ਹੰਸਰਾਜ ਹੰਸ ਆਪਣੇ ਮੂੰਹ ਤੋਂ ਕਹਿ ਬੈਠਾ ਵੀ 2 ਤਰੀਕ ਤੋਂ ਬਾਅਦ ਅਸੀਂ ਤੁਹਾਨੂੰ ਦੇਖਾਂਗੇ, ਤੁਹਾਨੂੰ ਅਸੀਂ ਕੁੱਟਾਂਗੇ। ਉਹਦੇ 'ਚ ਇਹ ਸਿੱਧ ਹੋ ਗਿਆ ਹੈਗਾ ਵੀ ਛਿੱਤਰ ਮਾਰਾਂਗੇ, ਵੀ ਇਹਨਾਂ ਜਿਹੜੀ ਅੰਦਰਲੀ ਮਾਨਸਿਕਤਾ ਹੈਗੀ ਹੈ ਵੀ ਉਹ ਕਿਸਾਨਾਂ ਦੇ ਬਿਲਕੁਲ ਵਿਰੁੱਧ ਹੈ। ਇਹਨਾਂ ਨੂੰ ਮਾਰਨ ਵਾਲੇ, ਕਿਉਂਕਿ ਸੇਮ ਆਹੀ ਚੀਜ਼ ਜਦੋਂ ਅਜੇ ਮਿਸ਼ਰਾ ਟੈਣੀ ਨੇ ਕਰੀ ਸੀਗੀ, ਉੱਥੇ ਸਾਡੇ ਚਾਰ ਕਿਸਾਨ ਸ਼ਹੀਦ ਕਰੇ ਗਏ ਸੀਗੇ ਲਖੀਮਪੁਰ ਖੀਰੀ 'ਚ, ਤੇ ਇੱਕ ਪੱਤਰਕਾਰ ਸ਼ਹੀਦ ਹੋਇਆ ਸੀਗਾ। ਸੇਮ ਉਦੋਂ ਵੀ ਆਹੀ ਗੱਲ ਇਹਨਾਂ ਨੇ ਕਹੀ ਸੀਗੀ, ਕਹਿੰਦਾ ਮੈਂ ਬੀਜੇਪੀ ਦੇ ਮੰਤਰੀ ਤੋਂ ਬਿਨਾਂ ਹੋਰ ਵੀ ਬਹੁਤ ਕੁਝ ਹੈ, ਵੀ ਇਕੱਲਾ ਮੈਂ ਬੀਜੇਪੀ ਦਾ ਲੀਡਰ ਨਹੀਂ ਹੈਗਾ। ਵੀ ਉਹਦੇ ਤਹਿਤ ਇਹਨਾਂ ਦਾ ਜਿਹੜਾ ਚਿਹਰਾ ਅਸੀਂ ਲੋਕਾਂ ਸਾਹਮਣੇ ਨੰਗਾ ਕਰਨ ਲੱਗੇ ਹੋਏ ਹਾਂ, ਵੀ ਇਹ ਜਿਹੜੀ ਹੈ ਕਿਸਾਨਾਂ ਦੀ ਕਾਤਲ ਜਮਾਤ ਹੈ, ਇਹਨਾਂ ਤੋਂ ਬਚੋ, ਕਿਉਂਕਿ ਵੋਟਾਂ ਸਿਰ ਤੇ ਨੇ। ਮੈਂ ਬੇਨਤੀ ਕਰਨਾ ਚਾਹੂੰਗਾ ਵੀ ਬੀਜੇਪੀ ਨੂੰ ਵੋਟ ਨਾ ਪਾਓ, ਹੋਰ ਜਿਸ ਮਰਜ਼ੀ ਨੂੰ ਪਾਓ।
ਅਸੀਂ ਬੀਜੇਪੀ ਸਰਕਾਰ ਦਾ ਵਿਰੋਧ ਕਰ ਰਹੇ ਹਾਂ ਸਰ। 3 ਮਹੀਨੇ ਤੋਂ ਦੇਖੋ ਆਪਣਾ ਕਿਸਾਨ ਅੰਦੋਲਨ ਕਰੀ ਬੈਠੇ ਆ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ ਹੈਗਾ। ਔਰ ਉਹਨਾਂ ਦੇ ਸਿਰਫ ਅਸੀਂ ਸਿੰਪਲ ਸਵਾਲ ਕਰਨੇ ਆ, ਉਹ ਸਾਨੂੰ ਸਵਾਲਾਂ ਤੋਂ ਵੀ ਭੱਜਦੇ ਆ। ਹਰ ਇੱਕ ਕਿਤੇ ਵੀ ਥਾਵੇਂ ਚਲੇ ਜਾਓ, ਕਿਸਾਨ ਵਿਰੋਧ ਕਰਦੇ ਆ, ਉਹ ਸਵਾਲ ਕਰਦੇ ਆ ਸਿੰਪਲ, ਸ਼ੁਭਕਰਨ ਦੇ ਗੋਲੀਆਂ ਕਿਉਂ ਮਾਰੀਆਂ? ਸਾਡੇ ਆਪਣੇ ਬਾਰਡਰ ਤੇ ਅੰਦਰ ਆ ਕੇ ਸਾਡੇ ਕਿਸਾਨਾਂ ਦੇ ਗੋਲੀਆਂ ਕਿਉਂ ਮਾਰੀਆਂ? ਸਾਡੇ ਇਹ ਸਿੰਪਲ ਸਵਾਲਾਂ ਦੇ ਵੀ ਜਵਾਬ ਦੇਣ ਤੋਂ ਭੱਜਦੇ ਆ। ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਇਹ ਸਾਡੇ ਸਵਾਲ ਦੇਣ, ਸਾਨੂੰ ਆ ਕੇ ਮਿਲਣ, ਖੜਨ। ਅਸੀਂ ਵਿਰੋਧ ਦੀ ਨੀਤੀ ਨੂੰ ਕਦੇ ਵੀ ਅਖਤਿਆਰ ਨਹੀਂ ਕਰਦੇ ਹੈਗੇ। ਕਿਸਾਨ ਜਿਹੜੇ ਹੈ ਬਹੁਤ ਸਮਝਦਾਰ ਕਲਾਸ ਚੋਂ ਹੈਗੇ ਆ, ਉਹ ਕਦੇ ਵੀ ਧੱਕਾ ਨਹੀਂ ਕਰਦੇ ਹੈਗੇ ਆ। ਦੇਖ ਲਓ, ਤੁਹਾਡੇ ਸਾਹਮਣੇ ਆ, ਸੰਸਾਰ ਦਾ ਮੀਡੀਆ ਜਾਣ ਰਿਹਾ ਵੀ ਉਹ ਕਿੰਨੇ ਸ਼ਾਂਤਮਈ ਪ੍ਰੋਟੈਸਟ ਕਰ ਰਿਹਾ। ਅੱਜ 47 ਡਿਗਰੀ ਦੇ ਟੈਂਪਰੇਚਰ 'ਚ ਵੀ ਕਿਸਾਨ ਰੇਲਾਂ ਦੇ ਟਰੈਕ ਰੋਕੀ ਬੈਠੇ ਆ, ਉਹਨਾਂ ਦੀ ਕੋਈ ਪੁਕਾਰ ਨਹੀਂ ਸੁਣੀ ਜਾ ਰਹੀ। ਇਹ ਧੱਕਾ ਹੋ ਰਿਹਾ ਹੈ, ਬਿਲਕੁਲ ਧੱਕਾ ਹੋ ਰਿਹਾ, ਸਰੇਆਮ ਧੱਕਾ ਹੋ ਰਿਹਾ। ਤੁਸੀਂ ਕੀ ਆਸ ਕਰਦੇ ਹੋ ਵੀ ਜੇ ਬੀਜੇਪੀ ਸਰਕਾਰ ਆ ਜਾਂਦੀ ਹੈ, ਤੁਹਾਨੂੰ ਆਮ ਲੋਕਾਂ ਨੂੰ ਕੋਈ ਇਹ ਬਖਸ਼ਣਗੇ? ਜਿਹੜਾ ਕੁਝ ਕਿਸਾਨਾਂ ਨਾਲ ਹੋ ਰਿਹਾ ਅੱਜ, ਉਹੀ ਤੁਹਾਡੇ ਨਾਲ ਵੀ ਹੋਊਗਾ, ਉਹ ਆਮ ਜਨਤਾ ਨਾਲ ਹੋਊਗਾ। ਸੋ ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹਾਂ। ਸਾਡੇ ਸਵਾਲਾਂ ਦੇ ਜਵਾਬ, ਅਸੀਂ ਸਵਾਲਾਂ ਦੇ ਜਵਾਬ ਲਵਾਂਗੇ। ਅਸੀਂ ਸ਼ਾਂਤੀ, ਪੀਸਫੁਲ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਸਾਡਾ ਰਾਈਟ ਹੈ। ਸਰਕਾਰ ਉਹਨਾਂ ਦੀ ਹੈ, ਸਰਕਾਰ ਉਹਨਾਂ ਦੇ ਤੇ ਕਿਹਾਂ ਤੇ ਚੱਲ ਰਹੀ ਹੈ। ਇਹ ਧੱਕਾ ਕਰਦਾ ਪ੍ਰਸ਼ਾਸਨ ਸਾਡੇ ਨਾਲ, ਹਮੇਸ਼ਾ ਚੱਲਦਾ ਹੀ ਆਇਆ ਹੈ। ਤਾਂ ਬਾਕੀ ਕੋਸ਼ਿਸ਼ ਸਾਡੀ ਰਹੂਗੀ ਅਸੀਂ ਵੀ ਕਰੀਏ ਸਵਾਲ ਜਵਾਬ। ਨਹੀਂ ਸਾਡੇ ਸਵਾਲਾਂ ਦੇ ਜਵਾਬ ਦੇਣਗੇ ਤਾਂ ਭਗੌੜੇ ਹੋਣਗੇ ਉਹ।